15 ਲੀਟਰ ਦੁੱਧ।
ਆਪਾਂ ਮੀਂਹ ਦਾ ਆਫਰ ਹੀ ਕਰਨਾ ਹੈ।
ਅੱਛਾ।
ਹਾਂ, ਊਂ ਤਾਂ ਇਕੱਠੀਆਂ ਕਰਕੇ ਪਾਉਣੀ ਸੀ ਵੀਡੀਓ।
ਹਾਂ।
ਦੋ ਚਾਰ ਗਾਈਆਂ ਗੱਲ ਕਰ ਅੱਜ ਮੈਂ ਧਾਰਾਂ ਦਾ ਬਾਈ ਯਾਰ ਰਮਨ ਡਿੱਕੇ ਹੀ ਕੋਲ ਟੋਏ ਪੱਟਦੀ ਲੈ।
ਹੈ?
ਟੋਏ ਪੱਟ ਤੇ ਲੈ।
ਅੱਛਾ, ਕਿੱਥੇ ਵੜਦੇ?
ਮਹਾ ਬਾਈ ਕੋਈ ਡਿੱਕੇ ਨਹੀਂ। ਆਹ ਦੇਖ ਇੱਧਰ ਪਿੱਛੇ ਦੀ ਦਿਖਾ।
ਠੀਕ ਹੈ। ਉਹ ਵੀ ਮਿੱਤਰੋ ਨਾ ਅੱਜ ਆਪਾਂ ਪਿੰਡ ਚੌਕਿਆਂ ਦੇ ਵਿੱਚ ਪਹੁੰਚੇ ਹੋਏ ਆ।
ਆਹ
ਬਾਈ ਨੰਬਰਦਾਰ ਕੋਲੇ ਨਾ ਇੱਕ ਸੂਈ ਸਵਾਈ ਤੁਹਾਨੂੰ ਬਹਿੜ ਦਿਖਾਉਣੇ ਹੈਗੇ, ਤੇ ਬਹਿੜ ਜਿਹੜੀ ਹੈਗੀ ਹੈ ਨਾ, ਇਹਦੇ ਮਗਰ ਵੀ ਜਿਹੜੀ ਹੈਗੀ ਬੱਚੀ ਆ। ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਨਾ ਬਾਈ ਨੰਬਰਦਾਰ ਸਾਹਿਬ ਤੋਂ ਲੈ ਕੇ ਦਿੰਨੇ ਆ। ਤੇ ਜੇ ਹੁਣ ਕੋਈ ਐਂ ਆਖੂਗਾ ਹਨਾ ਵੀ ਆਹ ਧਾਰਾਂ ਜੀਆਂ ਕਿਉਂ ਮਾਰੀ ਜਾਂਦੀ ਹੈ, ਧਾਰਾਂ ਮਿੱਤਰੋ ਇਹਦੇ ਮੂਹਰੇ ਨਾ ਹੁਣ ਲਿਆ ਕੇ ਇਹ ਅੰਦਰ ਖੜੀ ਸੀਗੀ ਤੇ ਬੱਚੀ ਬਣਤੀ, ਬੱਚੀ ਜਦੋਂ ਇਹਨੇ ਚੱਟ ਲਈ ਤੇ ਨਾਲ ਦੀ ਨਾਲ ਹੀ ਜਿਹੜੀਆਂ ਹੈਗੀਆਂ ਧਾਰਾਂ ਇਹਨੇ ਪਾ ਲਈਆਂ। ਤੇ ਲੇਵਾ ਵੀ ਜਿਹੜਾ ਹੈਗਾ ਗਾਂ ਦਾ ਸੋਹਣਾ ਸੁਨੱਖਾ ਵਾਰ ਇੱਕ ਹੈਗੀ ਵੀ ਗਾਂ ਜਿਹੜੀ ਹੈਗੀ ਪੁੱਛੋਂ ਲੰਡੀ ਆ ਮਿੱਤਰੋ, ਤੇ ਲੇਵਾ ਜਿਹੜਾ ਹੈਗਾ ਆਪਾਂ ਨੂੰ ਵੀ ਦਿਖਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਮੈਨੂੰ ਐ ਲੱਗਦਾ ਹਨਾ। ਆਹ ਦੇਖੋ, ਆ ਜਾ ਵੀ ਨੰਬਰਦਾਰਾ ਕਰਾਂ ਫਿਰ ਸਾਨੂੰ ਦੇ ਜਾਣਕਾਰੀ, ਕੀ ਜਾਣਕਾਰੀ ਦਿੰਦਾ। ਆਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ ਕਿਵੇਂ ਹੋ?
ਠੀਕ ਆ ਬਾਈ ਜੀ, ਵਧੀਆ ਵਧੀਆ ਵਧੀਆ, ਕਿਰਪਾ ਮਹਾਰਾਜ ਜੀ।
ਚੜ੍ਹਦੀ ਕਲਾ? ਮੀਂਹ ਫਿਰ ਕਿੰਨਾ ਕੁ?
ਮੀਂਹ ਵਾਧੂ ਬਾਈ।
ਅੱਛਾ, ਲੈ ਵੀ ਨੰਬਰਦਾਰਾ ਇੱਕ ਗੱਲ ਤਾਂ ਹੈਗੀ ਅੱਜ ਮਾੜਾ ਜਿਹਾ ਨੇੜੇ ਹੋਈ। ਲੈ ਵੀ ਨੰਬਰਦਾਰ ਤੇ ਗਾਂ ਜਮਾ ਗੋਲ ਮਟੋਲੀ ਇੱਕੋ ਜਿਹੇ ਹੋ ਗਿਆ ਅੱਜ ਕਿ ਨਹੀਂ, ਹਨਾ?
ਹਾਂਜੀ ਬਾਈ, ਹਾਂਜੀ ਹਾਂਜੀ।
ਪਿੰਡ ਆ ਗਿਆ ਆਪਣਾ,
ਚੌਕੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਆਪਾਂ ਨੂੰ।
ਠੀਕ ਹੈ।
ਤੇ ਅੱਜ ਨਾ ਆਪਾਂ ਮੀਂਹ ਦਾ ਆਫਰ ਹੀ ਕਰਨਾ ਹੈ।
ਅੱਛਾ,
ਹਾਂ, ਊਂ ਤਾਂ ਇਕੱਠੀਆਂ ਕਰਕੇ ਪਾਉਣੀ ਸੀ ਵੀਡੀਓ, ਦੋ ਚਾਰ ਗਾਈਆਂ ਗੱਲ ਕਰ ਅੱਜ ਮਹਾ ਬਾਈ ਨੂੰ ਆਫਰ ਹੀ ਦੇਣਾ ਮੀਂਹ ਦਾ।
ਹਾਂ, ਅੱਛਾ ਠੀਕ ਹੈ।
ਹਾਂ,
ਕਿੰਨਵਾਂ ਸੂਆ ਇਹ ਗਾਂ ਤੇ?
ਸੂਆ ਬਾਈ ਰੀਜਨਲ ਦੂਜਾ ਰਮਨ।
ਦੂਜਾ ਸੂਆ, ਤੇ ਮਗਰ ਆ ਗਈ ਬੱਚੀ।
ਹਾਂਜੀ ਬਾਈ। ਮਗਰ ਬਾਈ ਬੱਚੀ, ਬੱਚੀ ਵੀ ਪੂਰੀ ਚੰਗੀ ਜਾਤ ਦੀ ਹੈ ਭਰਾ, ਆਪਣਾ ਥਾਰ ਪਾਰਕ ਦੀ ਹੈ ਇਹ।
ਅੱਛਾ ਠੀਕ ਹੈ।
ਹਾਂ,
ਤੇ ਦੂਜਾ ਸੂਆ ਕਿੰਨਾ ਕੁ ਦੁੱਧ ਪਾਉਣ ਵਾਲੀ ਤੇਰੀ ਇਹ ਗਾਂ?
ਦੁੱਧ ਬਾਈ ਕਹਾ ਤਾਂ ਜੇ 17 ਲੈ 16 ਲੈ, ਪਰ ਆਪਾਂ 15 ਲੀਟਰ ਦੀ ਓਟ ਤੇ ਦੇਵਾਂਗੇ।
15 ਦੀ ਤੇ ਗਰੰਟੀ ਵਾਲਾ,
ਹਾਂ ਭਰਾ, ਜਮਾ ਗਾਰੰਟੀ ਵਾਲਾ 15 ਲੀਟਰ ਦੀ ਓਟ ਤੇ ਬਾਈ, ਜਿਹੜਾ ਮਰਜ਼ੀ ਭਰਾ ਲੈ ਜੀ।
ਠੀਕ ਹੈ। ਤੇ ਹੁਣ ਖੋਲ ਫਿਰ ਕਰਾਂ ਆਪਾਂ ਨਾ ਮਿੱਤਰੋ, ਮੈਂ ਤੁਹਾਨੂੰ ਦੱਸਦਾ ਗੱਲ ਵੀ ਗੁਰਚੇਤਨ ਦੇ ਅੱਜ ਆਪਾਂ ਘਰੇ ਵੀਡੀਓ ਬਣਾਈ ਸੀ ਤੇ ਇਹ ਬਾਈ ਕਹਿੰਦਾ ਵੀ ਆ ਜਾ ਕਰਾ, ਅਸੀਂ ਵੀ ਲਾਹਾ ਲੈ ਲਈਏ, ਤੇ ਕੋਈ ਮੱਥਿਆ ਸਮਾਂ ਨਹੀਂ ਸੀ ਹੈਗਾ। ਹੁਣ ਗਾਂ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਵੀ ਆਹ ਦੇਖੋ ਲੇਵੇ ਦੀ ਜਿਹੜੀ ਬਣਤਰ ਹੈਗੀ, ਬਾਈ ਕਹਿੰਦਾ 15 ਕਿਲੋ ਦੁੱਧ ਕਹਿ ਕੇ ਦੇਣਾ। ਇਹ ਲੇਵਾ ਚੈੱਕ ਕਰ ਲਓ, ਠੀਕ ਹੈ। ਅੱਛਾ, ਧਾਰਾਂ ਧੂਰਾਂ ਦੀ ਕਿਵੇਂ ਮੈਨੂੰ ਐਂ ਦੱਸ,
ਮਹਾ ਮਰਵਾ ਕੇ ਦਿਖਾਵਾਂ, ਇੱਕ ਨੰਬਰ ਧਾਰਾਂ ਬਾਈ।
ਖੜ ਜਾ ਕਰਾਂ ਇੱਕ ਮਿੰਟ, ਮੈਨੂੰ ਐਂ ਦੱਸ ਦੇ ਇਹਦਾ ਜਿਹੜਾ ਰੇਟ ਰਹਿਣਾ ਨੰਬਰਦਾਰਾ।
ਰੇਟ ਨਾ ਤਾਂ ਰਮਨ ਅੱਜ 65 ਆ ਨਾ 60 ਹੈ, ਆਪਾਂ 55,000 ਚੋਂ ਮਾਨਤਾਨ ਕਰਨਾ ਪੰਜਾਂ ਦਾ।
ਹਾਂ, 55,000 ਚੋਂ ਮਾਨ ਤਾਨ ਫਿਰ ਕਰ ਹੀ ਦੇ।
ਹਾਂ ਬਾਈ, ਮਾਨਤਾਨ 53,000 ਦੀ ਬਾਹਰ ਦੇ ਦਾਂਗੇ ਬਾਈ, ਹਾਂ ਨਾ ਵਾਲਾ ਹੋਊ ਹੁਣ ਇਹ।
ਵੈਰੀ ਗੁੱਡ, ਚੱਲ ਕਰਾ ਲੈ ਚੱਲ।
ਹਾਂ
ਲੈ ਵੀ ਆਹ ਦੇਖ ਲਓ, 15 ਲੀਟਰ ਦੁੱਧ ਤੇ 53,000 ਰੁਪਿਆ ਰੇਟ। ਲਿਆ ਫਿਰ ਨੰਬਰਦਾਰਾ ਪਾ ਕਰਾ ਨਿਆਣਾ। ਨਿਆਣਾ ਪਾਉਣਾ ਹੁੰਦਾ ਕਿ ਅਸੀਂ ਬਹਿ ਜਾਂਦੇ ਹੋ?
ਬਾਈ, ਅਗਲੇ ਦੀ ਇੱਛਾ ਹੈਗੀ ਜਿਵੇਂ ਮਰਜ਼ੀ ਨਿਆਣਾ ਪਾਉਣਾ ਪਾ ਲਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ ਠੀਕ ਆ। ਹੁਣ ਬੱਚੀ ਵੀ ਕਾਹਲ ਕਰੀ ਜਾਂਦੀ ਆ, ਹਨਾ?
ਹਾਂ ਬਾਈ, ਛੱਡ ਲੈਨੇ ਆ।
ਛੱਡੇਗਾ ਬੱਚੀ? ਛੱਡ ਲਾ ਫਿਰ, ਛੱਡ ਲਾ, ਛੱਡ ਲਾ ਕਰਾਂ। ਲੈ ਵੀ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਅੱਛਾ, ਕੋਈ ਮਾੜਾ ਮੋਟਾ ਕੋਈ ਮਤਲਬ ਓਪਰਾ ਆਪਰਾ ਤਾਂ ਨਹੀਂ ਕਰਦੀ?
ਨਾ ਨਾ ਬਾਈ ਰਮਨ, ਕੋਈ ਡਿੱਕੇ ਨਹੀਂ ਯਾਰ। ਨਿਆਣਾ ਤਾਂ ਆਪਾਂ ਇੱਕ ਪਾ ਲੈਨੇ ਆ ਬਾਈਆਂ ਦਾ ਕਰਕੇ।
ਹਾਂ।
ਅਗਲਾ ਕਹਿੰਦਾ ਵੀ ਯਾਰ ਨਿਆਣਾ ਖਣੀ ਪਾਉਂਦੀ ਹੋਊ ਖਣੀ ਨਾ।
ਠੀਕ ਹੈ।
ਆਪਣਾ ਪਸ਼ੂ ਅੱਜ ਵੀ ਬਾਈ ਅੱਗੇ ਤੋਂ ਵੀ ਕੋਈ ਗਾਹਾਂ ਨੂੰ ਵੀ ਆਪਣਾ ਪਸ਼ੂ ਹੋਵੇ, ਆਪਣਾ ਪਸ਼ੂ ਨਿਆਣਾ ਲੈਂਦਾ ਵੀ ਹੁੰਦਾ ਹੈ, ਤੇ ਚਾਹੇ ਕੋਈ ਬਿਨਾਂ ਨਿਆਣੇ ਤੋਂ ਧਾਰਾਂ ਮਾਰ ਲੇ, ਕੋਈ ਚੱਕਰ ਨਹੀਂ।
ਹਾਂ। ਠੀਕ ਹੈ। ਕੋਈ ਚੱਕਰ ਨਹੀਂ ਹੈਗਾ। ਬਾਕੀ
ਚਾਹੇ ਬਾਈ ਯਾਰ ਇਹ ਤਾਂ ਇਹੋ ਜਿਹੀ ਹੈਗੀ, ਚਾਹੇ ਨਾ ਇੱਥੋਂ ਛੱਡ ਕੇ ਬਾਹਰ ਕਿਉਂ ਆ ਕੇ ਦੁਬਾਰੇ ਬਾਈ ਜੀ ਯਾਰ ਹਲਦੀ ਨਹੀਂ।
ਠੀਕ ਹੈ। ਲਾ ਫਿਰ ਕਰਾ ਬੰਨ ਕਰੇ ਇਹਨੂੰ। ਗੜਬੀ ਬਤੰਦਰਾ ਦੂਜੀ ਚੱਕੀ ਬੈਠਾ।
ਟਾਈਮ ਹੀ ਗੜਬੀ ਵਾਲਾ ਅੱਜ। ਸਾਡਾ ਚਾਚਾ ਕਹਿੰਦਾ ਗੜਬੀ ਆਹੀ ਲੈ ਕੇ ਜਾ।
ਹੈਂ, ਚੱਲ ਕੋਈ ਨਹੀਂ, ਮਾਰ ਫਿਰ ਕਰਾਂ ਧਾਰਾਂ ਇਹ।
ਧਾਰਾਂ ਦਾ ਬਾਈ ਯਾਰ ਰਮਨ ਡਿੱਕੇ ਹੀ ਕੋਈ ਨਾ, ਟੋਏ ਪੱਟਦੀ ਆ ਲੈ।
ਹੈਂ?
ਟੋਏ ਪੱਟ ਤੇ ਲੈ।
ਅੱਛਾ, ਕਿੱਥੇ ਵੜਦੇ?
ਮਹਾ ਬਾਈ ਕੋਈ ਡਿੱਕੇ ਨਹੀਂ। ਆਹ ਦੇਖ ਇੱਧਰ ਪਿੱਛੇ ਦੀ ਦਿਖਾ,
ਠੀਕ ਹੈ।
ਆਹ ਮੂਹਰਲੇ ਥਣਾਂ ਦੀਆਂ ਬਾਈ
ਹਾਂ,
ਲੈ। ਚਾਹੇ ਬਾਈ ਯਾਰ ਕੋਈ ਆਨਲਾਈਨ ਮੰਗਾ ਲੇ, ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ।
ਲਿਆ ਕਰ। ਠੀਕ ਹੈ ਗੱਲ।
ਆਪਣੇ ਪਸ਼ੂ ਦੀ ਬਾਈ ਯਾਰ ਕਦੇ ਵੀ ਨਾ ਥੱਲੋਂ ਸ਼ਿਕਾਇਤ ਨਹੀਂ ਆਊਗੀ।
ਹਾਂ, ਠੀਕ ਆ,
ਥਣ ਲਈ ਵੀ ਤਾਂ ਆਪਣਾ ਪਸ਼ੂ ਬਾਈ ਫੁੱਲ ਸਾਫ ਹੋਊ।
ਠੀਕ ਆ। ਅੱਛਾ ਨੰਬਰਦਾਰਾ, ਨੰਬਰ ਦੱਸ ਤੇਰਾ।
90566 45984 ਬਾਈ।
ਠੀਕ ਹੈ। ਤੇ ਲੋ ਵੀ ਇੱਥੇ ਨਾ ਤੁਸੀਂ ਨੰਬਰਦਾਰ ਦੀ ਗੱਲਾਂ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਯਕੀਨ ਭਾਵੇਂ ਜਮਾ ਨਾ ਕਰੋ, ਇੱਥੇ ਦੋ ਡੱਗ ਤੇ।
ਬਾਈ ਯਾਰ ਕੋਈ ਚਾਹੇ ਚਾਰ ਡੰਗ ਚੋ ਕੇ ਲੈ ਜਾ ਰਮਨ, ਇੱਥੇ ਨਾ ਅਗਲਾ ਦੀ ਤਸੱਲੀ ਕਰਕੇ ਲੈ ਜਾਵੇ, ਆਪਾਂ ਨੂੰ ਮਗਰੋਂ ਲਾਂਭੇ ਵਾਲੀ ਗੱਲ ਨਹੀਂ।
ਹਾਂ, ਠੀਕ ਹੈ ਨਾ, ਠੀਕ ਹੈ। ਹੁਣ ਦੁੱਧ ਕਿੰਨਾ ਤਿਆਰ ਹੋਊ ਸੱਚੇ ਦੇ ਥੱਲੇ?
ਹੁਣ ਦੁੱਧ ਬਾਈ ਇਹ ਥੱਲੇ ਹੈ ਤਾਂ 11, ਪਰ ਆਪਾਂ 10 ਲੀਟਰ ਕਹਿ ਕੇ ਦੇਵਾਂਗੇ।
ਹਾਂ,
10 ਲੀਟਰ ਬੌਲਾ ਜਮਾ ਤਿਆਰ ਹੈ।
10 ਲੀਟਰ ਤਿਆਰ ਆ ਹੁਣ।
ਹਾਂ, ਕੱਲ ਦੀ ਸੂਈ ਆ ਰਮਨ, ਕੋਈ ਇਹੋ ਜਿਹੀ ਗੱਲ ਨਹੀਂ, ਕੱਲ ਦੀ ਸੂਈ ਆ ਬਾਈ, ਜਮਾ ਤਾਜੀ ਹੈ ਯਾਰ।
ਠੀਕ ਹੈ, ਠੀਕ ਹੈ। ਕੱਲ ਦੀ ਸੂਈ ਹੈ। ਠੀਕ ਹੈ। ਨਹੀਂ ਚਲੋ ਚੰਗੀ ਗੱਲ ਆ। ਲੋ ਵੀ ਕਿਵੇਂ ਲੱਗੀ ਗਾਂ ਦੱਸਿਓ ਜਰੂਰ, ਬਾਕੀ ਇੱਥੇ ਜਰੂਰ ਤਸੱਲੀ ਕਰ ਲਿਓ। ਧੰਨਵਾਦ ਸਾਰਿਆਂ ਦਾ।